ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਮਲਕੀਤ ਜਵੰਦਾ ਜੀ। ਕਾਫੀ ਵੀਰਾਂ ਤੇ ਭੈਣਾਂ ਦੇ ਸਵਾਲ ਹੁੰਦੇ ਆ, ਬੱਚਿਆਂ ਦੇ ਵੀ ਲਗਭਗ ਸਵਾਲ ਹੁੰਦੇ ਆ ਵੀ ਵੈਦ ਜੀ, ਕੋਈ ਹਾਈਟ ਲਈ, ਕੱਦ ਨਹੀਂ ਵੱਧਦਾ, ਹਾਈਟ ਸਾਡੀ ਛੋਟੀ ਰਹਿ ਗਈ ਹੈ, ਉਹਦੇ ਲਈ ਨੁਸਖਾ ਦੱਸੋ। ਅੱਜ ਤੁਹਾਨੂੰ ਇੱਕ ਬਹੁਤ ਹੀ ਘੈਂਟ ਨੁਸਖਾ ਦੱਸਣ ਜਾ ਰਿਹਾ। ਪਹਿਲਾਂ ਵੀ ਇਹਦੀਆਂ ਪੋਸਟਾਂ ਕਾਫੀ ਪਾਈਆਂ ਹੋਈਆਂ ਨੇ, YouTube channel ਤੇ ਆਪਣੇ ਚੈੱਕ ਕਰ ਸਕਦੇ ਹੋ। ਤਾਂ ਅੱਜ ਦੁਬਾਰਾ ਲੈ ਕੇ ਆਇਆ। ਬਰਗਦ, ਜਿਹਨੂੰ ਬੋਹੜ ਵੀ ਕਹਿੰਦੇ ਨੇ, ਉਹਦੇ ਮਾਲਟੇ, ਟਮਾਟੇ ਵੀ ਕਹਿੰਦੇ ਆ, ਮਾਲਟੇ ਵੀ ਕਹਿੰਦੇ ਆ, ਬਰਗਦ ਦੇ ਫਲ ਲੈਣੇ ਆ, ਠੀਕ ਹੈ ਜੀ, 50 ਗ੍ਰਾਮ ਸੁੱਕੇ, ਠੀਕ ਹੈ ਜੀ, ਮਿਸ਼ਰੀ 50 ਗ੍ਰਾਮ, ਸਫੇਦ ਜੀਰਾ 50 ਗ੍ਰਾਮ, ਸਭ ਨੂੰ ਮਿਕਸ ਕਰਕੇ ਰੱਖ ਲਓ ਜੀ, ਠੀਕ ਹੈ। 2 ਤੋਂ 3 ਗ੍ਰਾਮ ਦੀ ਮਾਤਰਾ ਸਵੇਰੇ ਸ਼ਾਮ ਲੈਣੀ ਹੈ ਇਹਦੀ, ਠੀਕ ਹੈ। ਤੇ ਤੁਹਾਡੀ ਹਾਈਟ ਰੁਕੀ ਹੋਈ ਇਹਦੇ ਨਾਲ ਵਧਣੀ ਸ਼ੁਰੂ ਹੋ ਜਾਊਗੀ। ਬਹੁਤ ਵਧੀਆ ਰਿਜ਼ਲਟ ਨੇ ਇਹਦੀ। ਲੰਬਾਈ ਐ ਵਧੂ ਜਿਵੇਂ ਬਾਂਸ ਵੱਧਦਾ ਹੁੰਦਾ ਹੈ। ਕਿਸੇ ਵੈਦ ਦੀ ਦੇਖ ਰੇਖ ਹੇਠ ਹੀ ਨੁਸਖਾ ਯੂਜ਼ ਕਰਨਾ ਹੈ। ਜੇ ਨੁਸਖਾ ਵਰਤਣ ਤੋਂ ਪਹਿਲਾਂ ਸਾਨੂੰ ਮੈਸੇਜ ਕਰਕੇ ਜ਼ਰੂਰ ਪੁੱਛ ਲਿਓ, ਤੁਹਾਡੀ ਏਜ ਦੇ ਹਿਸਾਬ ਨਾਲ ਤੁਹਾਨੂੰ ਇਹਦੀ ਡੋਜ਼ ਤੈਅ ਕਰਕੇ ਦੇ ਦਾਂਗੇ। ਸਤਿ ਸ਼੍ਰੀ ਅਕਾਲ ਜੀ।